ਸਵਾਗਤ ਹੈ ਜੀ। ਅੱਜ ਆਪਾਂ ਲਾਈਵ ਦੇ ਵਿੱਚ ਤੁਹਾਨੂੰ ਲਾਈਨਿੰਗ ਵਾਲੇ ਸੂਟ ਦੀ ਜਿਹੜੀ ਸਟਿਚਿੰਗ ਆ ਉਹ ਦਿਖਾਵਾਂਗੇ, ਠੀਕ ਆ। ਕਰਕੇ ਇਸ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਦੀ ਜਿਹੜੀ ਵੀਡੀਓ ਉਹ ਹਲੇ ਪਾਉਣੀ ਆ, ਸ਼ਾਮਾਂ ਨੂੰ ਅੱਜ ਜਾਂ ਸਵੇਰੇ ਗਿਆਰਾਂ ਵਜੇ ਤੱਕ ਆ ਜਾਊਗੀ। ਤੇ ਜਿਹੜੀ ਸਟਿਚਿੰਗ ਆ ਉਹ ਆਪਾਂ ਤੁਹਾਡੇ ਲਈ ਲਾਈਵ ਦੇ ਵਿੱਚ ਲੈ ਕੇ ਆਏ ਆ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਇਸ ਤਰ੍ਹਾਂ ਕੱਟਿਆ ਹੋਇਆ ਸੀ ਸੂਟ ਨੂੰ ਤੇ ਇੱਕ ਸਾਈਡ ਇਹਦੀ ਆਪਾਂ, ਇਹ ਬੈਕ ਸਾਈਡ ਆ ਸ਼ਰਟ ਦੀ, ਇੱਕ ਸਾਈਡ ਡਬਲ ਆ, ਇੱਕ ਸਾਈਡ ਆਪਾਂ ਇੱਦਾਂ ਕੱਢ ਕੇ ਰੱਖ ਲੈਣੀ ਆ ਤੇ ਇੱਕ ਸਾਈਡ ਨੂੰ ਆਪਾਂ ਇੱਕ ਸਾਈਡ ਦੇ ਨਾਲ ਅਟੈਚ ਜਿਹੜਾ ਉਹ ਕਰ ਲੈਣਾ, ਠੀਕ ਆ। ਮਸ਼ੀਨ ਦਾ ਜਿਹੜਾ ਟਾਂਕਾ ਵਾ ਉਹਨੂੰ ਆਪਾਂ ਥੋੜ੍ਹਾ ਮੋਟਾ ਕਰ ਲੈਣਾ, ਯਾਨੀ ਕਿ ਵੱਡਾ ਕਰ ਲੈਣਾ। ਤੇ ਇਸ ਤਰੀਕੇ ਨਾਲ ਆਪਾਂ ਕਟਿੰਗ ਦੇ ਵਿੱਚ ਦੱਸਿਆ ਹੋਇਆ ਕਿ ਪੈਰ ਪੈਰ ਆਪਾਂ ਵੱਧ ਰੱਖਣਾ ਤੇ ਇਹਨੂੰ ਆਪਾਂ ਇਹਦੇ ਵਿੱਚ ਹੀ ਇਸ ਤਰ੍ਹਾਂ ਸ਼ੁਰੂ ਇੱਥੋਂ ਬਿਲਕੁਲ ਕੰਨੀ ਤੋਂ ਹੀ ਕਰਨਾ ਵਾ, ਠੀਕ ਆ। ਇਸ ਤਰੀਕੇ ਦੇ ਨਾਲ ਸਾਰੇ ਨੂੰ ਆਪਾਂ ਇੱਦਾਂ ਜਿਹੜੀ ਆ ਉਹ ਸਿਲਾਈ, ਇਹਨੂੰ ਆਪਾਂ ਲਾਈਨਿੰਗ ਨੂੰ ਤੇ ਕੱਪੜੇ ਨੂੰ ਆਪਸ ਵਿੱਚ ਜਿਹੜਾ ਉਹ ਅਟੈਚ ਕਰ ਲੈਣਾ, ਠੀਕ ਆ। ਇਸ ਤਰ੍ਹਾਂ ਇਹ ਬਿਲਕੁਲ ਆਪਣਾ ਜਿਹੜਾ ਵਾ ਇਹ ਬਰਾਬਰ ਆਊਗਾ। ਜੇ ਥੋੜ੍ਹਾ ਜਿਹਾ ਤੁਹਾਡੇ ਕੋਲ ਵੀ ਕੱਪੜਾ ਹੇਠੋਂ ਲਾਈਨਿੰਗ ਵਾਲਾ ਵੱਧ ਵਾ, ਕਿਉਂਕਿ ਆਪਾਂ ਇਹ ਪੈਰ ਪੈਰ ਇੰਚ ਵੱਧ ਰੱਖਿਆ ਵਾ, ਤੁਸੀਂ ਉਹਨੂੰ ਇਸ ਤਰ੍ਹਾਂ ਵਿੱਚ ਹੀ ਜਿਹੜਾ ਵਾ ਉਹ ਐਡਜਸਟ ਕਰ ਦੇਣਾ ਵਾ, ਠੀਕ ਆ। ਹੁਣ ਆਪਾਂ ਇਹ ਇੱਕ ਸਾਈਡ ਵਾਲੀ ਉੱਪਰ ਵਾਲੀ ਮੋਢੇ ਵਾਲੀਆਂ ਲਾ ਲਈਆਂ, ਹੁਣ ਆਪਾਂ ਸਾਈਡ ਵਾਲੀਆਂ ਦੋਵਾਂ ਸਾਈਡਾਂ ਨੂੰ ਹੀ ਆਪਾਂ ਇਸੇ ਤਰੀਕੇ ਦੇ ਨਾਲ ਅਟੈਚ ਕਰ ਲੈਣਾ। ਆਹ ਜਿਹੜਾ ਪੈਰ ਪੈਰ ਵੱਧ ਰੱਖਿਆ ਇਹਨੂੰ ਆਪਾਂ ਇਸ ਤਰ੍ਹਾਂ ਵਿੱਚ ਨੂੰ ਕਰ ਲੈਣਾ ਤੇ ਬਿਲਕੁਲ ਬਰਾਬਰ ਨਾਲ ਨਾਲ ਆਪਾਂ ਇੱਦਾਂ ਥੋੜ੍ਹਾ ਥੋੜ੍ਹਾ ਇੱਕ ਇੱਕ ਇੰਚ ਦੀ ਜਗ੍ਹਾ ਛੱਡ ਕੇ ਤੇ ਆਪਾਂ ਇਸ ਤਰੀਕੇ ਕੱਪੜੇ ਨੂੰ ਤੇ ਲਾਈਨਿੰਗ ਨੂੰ ਆਪਸ ਵਿੱਚ ਆਪਾਂ ਜਿਹੜਾ ਅਟੈਚ ਕਰ ਲੈਣਾ। ਕੱਪੜੇ ਦੀ ਸਿੱਧ ਪੁੱਠ ਤੁਸੀਂ ਵੇਖ ਲੈਣੀ ਹੈ। ਇਹ ਜਿਹੜੀ ਮੈਂ ਅਟੈਚ ਕਰਦੀ ਪਈ ਹਾਂ, ਇਹ ਉੱਪਰਲਾ ਜਿਹੜੇ ਸਾਈਡ ਹੈ ਆਪਣੀ ਸਿੱਧੀ ਆ ਤੇ ਹੇਠਾਂ ਆਪਾਂ ਪੁੱਠੀ ਸਾਈਡ, ਉਲਟੀ ਸਾਈਡ ਜਿਹੜੀ ਆ ਉਹ ਲਾਈ ਇਸ ਤਰ੍ਹਾਂ, ਠੀਕ ਆ। ਜੇ ਤੁਹਾਡਾ ਕੋਈ ਸਿਲਾਈ ਸਿਲਾਈ ਦੇ ਨਾਲ ਰਿਲੇਟਡ ਕੋਈ ਕੁਐਸਚਨ ਹੋਵੇ ਤੁਸੀਂ ਪੁੱਛ ਸਕਦੇ ਜੇ, ਕਮੈਂਟ ਕਰ ਸਕਦੇ ਜੇ। ਜੇ ਤੁਸੀਂ ਲਾਈਵ ਬਾਅਦ ਵਿੱਚ ਵੀ ਵੇਖਦੇ ਪਏ ਜੇ ਫਿਰ ਵੀ ਤੁਸੀਂ ਕਮੈਂਟ ਕਰੋ, ਆਪਾਂ ਰਿਪਲਾਈ ਦੇਵਾਂਗੇ ਤੁਹਾਨੂੰ। ਹੁਣ ਆਪਣੀ ਆਹ ਵਾਲੀ ਸਾਈਡ ਆ, ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਥੋੜ੍ਹਾ ਵਿੱਚ ਕਰਕੇ ਕੱਪੜੇ ਨੂੰ ਇਸ ਤਰ੍ਹਾਂ ਵਿੱਚ ਨਹੀਂ ਕਰਨਾ, ਯਾਨੀ ਕਿ ਬਰਾਬਰ ਕਰਕੇ ਉੱਪਰੋਂ ਵੀ ਤੇ ਸਾਈਡ ਤੋਂ ਵੀ, ਤੇ ਇਹਦੀ ਆਪਾਂ ਜਿਹੜੀ ਆ ਉਹ ਸਿਲਾਈ ਲਾ ਲੈਣੀ।
ਇਹ ਆਪਣੀ ਬੈਕ ਸਾਈਡ ਆ, ਹੇਠਾਂ ਤੱਕ ਪੂਰੀ। ਜੇ ਤੁਸੀਂ ਮੇਰੇ ਲਾਈਵ ਦੇ ਵਿੱਚ ਆਏ ਜੇ, ਵੀਡੀਓ ਨੂੰ ਲਾਈਵ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ, ਠੀਕ ਆ। ਦੇਖੋ, ਇਹ ਆਪਾਂ ਸਾਰੀ ਲਾਈਨਿੰਗ ਨੂੰ ਜਿਹੜਾ ਵਾ ਅਟੈਚ ਕਰ ਲਿਆ। ਹੁਣ ਆਪਾਂ ਆਹ ਵਾਲੇ ਜਿਹੜੇ ਪਲੇਟਾਂ ਦੇ ਨਿਸ਼ਾਨ ਲਾਏ ਆ, ਦਿਖਾਉਂਦੇ ਤੁਹਾਨੂੰ ਇਸ ਤਰੀਕੇ ਨਾਲ। ਆਹ ਦੇਖੋ, ਆਹ ਆਪਣੇ ਪਲੇਟਾਂ ਦੇ ਨਿਸ਼ਾਨ ਦੋਨਾਂ ਸਾਈਡਾਂ ਦੇ ਵਿੱਚ, ਤੇ ਇਹ ਆ ਉੱਪਰ ਤੇ ਆ ਨੀਚੇ, ਹਨਾ, ਯਾਨੀ ਕਿ ਲੈਂਥ ਵਾ ਜਿੰਨੀ ਆਪਣੇ ਪਲੇਟਾਂ ਦੀ, ਇਹਨੂੰ ਪਹਿਲਾਂ ਆਪਾਂ ਬਿਲਕੁਲ ਬਰਾਬਰ ਇਸ ਤਰ੍ਹਾਂ ਕਰ ਲੈਣਾ ਕੱਪੜੇ ਨੂੰ ਸਾਰੇ ਨੂੰ। ਤੇ ਇਹ ਸਿੱਧੀ ਸਾਈਡ ਆ, ਮੈਂ ਦੁਬਾਰਾ ਫਿਰ ਤੁਹਾਨੂੰ ਦੱਸਦਾ, ਆਹ ਜਿਹੜੀ ਆ ਇਹ ਕੱਪੜੇ ਦੀ ਸਿੱਧੀ ਸਾਈਡ ਆ। ਸਿੱਧੀ ਸਾਈਡ ਵਾਲੇ ਬੰਨੇ ਹੀ ਆਪਾਂ ਪਲੇਟਾਂ ਨੂੰ ਜਿਹੜਾ ਵਾ ਸਟਿਚਿੰਗ ਕਰਾਂਗੇ। ਕਿਸ ਤਰੀਕੇ ਨਾਲ ਕਰਨਾ ਤੁਹਾਨੂੰ ਦੱਸਦੇ ਆ। ਦੇਖੋ, ਆਹ ਆਪਣੇ ਪਲੇਟ ਦਾ ਆਹ ਦੇਖੋ ਨਿਸ਼ਾਨ ਆ, ਤੇ ਇਹਦੀ ਇੱਥੋਂ ਤੱਕ ਲੈਂਥ ਆ ਸੱਤ ਇੰਚ ਦੀ, ਤੇ ਇਹਨੂੰ ਆਪਾਂ ਸਿੱਧੀ ਸਿਲਾਈ ਕਰ ਲੈਣਾ। ਜੇ ਤੁਸੀਂ ਨਵੇਂ ਜੇ ਤੇ ਫਿਰ ਤੁਸੀਂ ਇੱਦਾਂ ਇੰਚੀ ਟੇਪ ਲਾਓ, ਆਹ ਵਾਲਾ ਉੱਪਰ ਵਾਲੀ ਸਾਈਡ ਤੋਂ ਲੈ ਕੇ ਹੇਠਾਂ ਤੱਕ ਇਸ ਤਰ੍ਹਾਂ ਨੂੰ ਮਾਰ ਕੇ ਦੇ ਨਾਲ ਪੂਰੀ ਲਾਈਨ ਲਾ ਲਓ ਤੇ ਉਹਦੇ ਉੱਪਰ ਉੱਪਰ ਮੁੜ ਕੇ ਸਿਲਾਈ ਲਗਾ ਦਿਓ। ਤੇ ਜਿਹੜਾ ਆਪਾਂ ਇਹ ਸਿਲਾਈ ਲਾਉਣੀ ਆ, ਇਹਨੂੰ ਆਪਾਂ ਇੱਥੋਂ ਜਿੱਥੇ ਆਪਣਾ ਪਲੇਟ ਸ਼ੁਰੂ ਹੁੰਦਾ ਉੱਥੋਂ ਹੀ ਆਪਾਂ ਇਹ ਸ਼ੁਰੂ ਕਰਨੀ, ਜਿੱਥੇ ਆਪਣੇ ਪਲੇਟ ਦਾ ਨਿਸ਼ਾਨ ਲੱਗਾ, ਠੀਕ ਹੈ। ਤੇ ਹੇਠਾਂ ਥੋੜ੍ਹਾ ਬਹੁਤਾ ਵੱਧ ਵੀ ਹੋ ਜਾਏਗਾ, ਕੋਈ ਚੱਕਰ ਨਹੀਂ, ਠੀਕ ਆ। ਆਹ ਦੇਖੋ, ਇੱਕ ਆਪਣੀ ਸਿਲਾਈ ਹੋ ਗਈ ਇੱਕ ਪਲੇਟ ਦੀ। ਹੁਣ ਆਪਾਂ ਕਰਦੇ ਹਾਂ ਦੂਸਰੇ ਪਲੇਟ ਦੀ ਇਸੇ ਤਰੀਕੇ ਨਾਲ। ਆਹ ਦੇਖੋ, ਠੀਕ ਆ। ਇਹਨੂੰ ਆਪਾਂ ਬਿਲਕੁਲ ਇਸ ਤਰ੍ਹਾਂ ਆ ਕੋਈ ਵਿੱਚ ਰਿੰਕਲ ਨਹੀਂ ਆਉਣਾ ਚਾਹੀਦਾ, ਵੱਟ ਨਹੀਂ ਆਉਣਾ ਚਾਹੀਦਾ ਕੱਪੜੇ ਦੇ, ਇੱਦਾਂ ਬਰਾਬਰ ਕਰਕੇ ਜਿੱਥੋਂ ਪਲੇਟ ਦਾ ਨਿਸ਼ਾਨ ਸ਼ੁਰੂ ਹੁੰਦਾ ਉੱਥੋਂ ਆਪਾਂ ਸ਼ੁਰੂ ਕਰ ਲੈਣਾ ਇਹਨੂੰ ਇੱਥੋਂ ਤੱਕ। ਜੇ ਤੁਸੀਂ ਨਵੇਂ ਜੇ ਫਿਰ ਤੁਹਾਨੂੰ ਦੱਸਦਾ ਵੀ ਤੁਸੀਂ ਨਿਸ਼ਾਨ ਜ਼ਰੂਰ ਲਾਓ, ਠੀਕ ਆ। ਹੁਣ ਮੇਰੇ ਤੇ ਨਿੱਤ ਦਾ ਹੀ ਕੰਮ ਆ, ਮੈਨੂੰ ਨਿਸ਼ਾਨ ਦੀ ਲੋੜ ਜਿਹੜੀ ਆ ਉਹ ਨਹੀਂ ਪੈਂਦੀ, ਠੀਕ ਆ। ਹਾਂ, ਹੁਣ ਆਪਾਂ ਲਾਉਣਾ ਵਾ ਗਲਾ, ਨੈਕ, ਠੀਕ ਆ। ਇਹ ਬੈਕ ਸਾਈਡ ਆ, ਇਹਦਾ ਜਿਹੜਾ ਨੈਕ ਆ ਉਹ ਵੀ ਡੀਪ ਆ। ਇੱਕ ਮਿੰਟ, ਹਾਂ ਠੀਕ ਆ। ਤੇ ਆਪਾਂ ਆਹ ਵੇਖੋ ਤਿਆਰ ਕੀਤਾ ਵਾ ਪਹਿਲਾਂ ਹੀ ਨੈਕ, ਤੇ ਇਹਨੂੰ ਆਪਾਂ ਕਿਸ ਤਰੀਕੇ ਨਾਲ ਲਾਉਣਾ ਵਾ। ਆਹ ਦੇਖੋ, ਇਹਨੂੰ ਆਪਾਂ ਕਰਾਂਗੇ ਡਬਲ ਕੱਪੜੇ ਨੂੰ। ਵੈਸੇ ਤਾਂ ਸੈਂਟਰ ਦੀ ਜਿਹੜੀ ਆ ਉਹ ਆਪਾਂ ਤਰੀਜ ਬੰਨੀ ਆ ਪ੍ਰੈਸ ਦੇ ਨਾਲ, ਪਰ ਫਿਰ ਵੀ ਆਪਾਂ ਇਸ ਤਰੀਕੇ ਨਾਲ ਇਹਨੂੰ ਡਬਲ ਕਰਕੇ ਇਸ ਤਰੀਕੇ ਨਾਲ ਡਬਲ ਕਰਕੇ ਬਿਲਕੁਲ ਮੈਚ ਕਰ ਲੈਣਾ ਆਪਸ ਵਿੱਚ ਸਾਰੀ ਸਾਈਡ ਨੂੰ ਸਾਈਡ ਦੇ ਨਾਲ। ਆਹ ਜਿਹੜਾ ਮੋਢਾ ਆਪਣਾ, ਮੋਢੇ ਨੂੰ ਮੋਢੇ ਨਾਲ ਇਸ ਤਰ੍ਹਾਂ, ਤੇ ਉੱਪਰੋਂ ਵੀ ਸਾਰਾ ਇਸ ਤਰ੍ਹਾਂ ਆਪਸ ਵਿੱਚ ਮੈਚ ਕਰਕੇ, ਜੇ ਤਰੀਜ ਵੱਜੀ ਹੋਵੇ ਚਲੋ ਫਿਰ ਤੇ ਸੈਂਟਰ ਹੁੰਦਾ ਹੀ ਹੁੰਦਾ। ਉਧਰੋਂ ਹੁਣ ਆਪਾਂ ਨੈਕ ਲਵਾਂਗੇ ਆਪਣਾ, ਨੈਕ ਨੂੰ ਡਬਲ ਕਰਾਂਗੇ ਇਸ ਤਰ੍ਹਾਂ, ਠੀਕ ਆ। ਤੇ ਹਮੇਸ਼ਾ ਆਪਾਂ ਜਦੋਂ ਹੀ ਤੇ ਕੋਈ ਵੀ ਕਿਸੇ ਦਾ ਵੀ ਨੈਕ ਜਿਹੜਾ ਬਣਾਉਂਦੇ ਆ, ਆਪਾਂ ਇਸੇ ਤਰੀਕੇ ਨਾਲ ਹੀ ਬਣਾਉਂਦੇ ਆ ਤੇ ਬਿਲਕੁਲ ਵਧੀਆ, ਤੁਸੀਂ ਤੁਹਾਡਾ ਕੋਈ ਵੀ ਗਲਤ ਨਹੀਂ ਹੋਊਗਾ। ਇੱਕ ਵਾਰੀ ਟਰਾਈ ਮੇਰੇ ਤਰੀਕੇ ਨਾਲ ਜ਼ਰੂਰ ਕਰਕੇ ਦੇਖਿਓ, ਠੀਕ ਆ। ਕਦੀ ਵੀ ਮੈਂ ਸੈਂਟਰ ਵਾਲੀ ਜਿਹੜੀ ਸਿਲਾਈ ਉਹ ਨਹੀਂ ਲਾਈ। ਆਹ ਦੇਖੋ, ਮੈਂ ਇੱਦਾਂ ਉੱਪਰ ਰੱਖ ਲੈਣਾ ਡਬਲ ਕਰਕੇ, ਬੰਦ ਵਾਲੀ ਸਾਈਡ ਇੱਧਰ ਵੀ ਆ ਤੇ ਇੱਧਰ ਵੀ, ਸ਼ਰਟ ਦੀ ਵੀ ਬੰਦ ਵਾਲੀ ਸਾਈਡ ਆ, ਨੈਕ ਦੀ ਵੀ ਬੰਦ ਵਾਲੀ ਸਾਈਡ ਆ, ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਉੱਪਰ ਰੱਖ ਲਿਆ। ਆ ਜਿੱਥੋਂ ਆਪਣਾ ਖਤਮ ਹੁੰਦਾ ਪਿਆ ਤੇ ਉੱਥੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਆਹ ਦੇਖੋ, ਆਪਣਾ ਨਿਸ਼ਾਨ ਲੱਗ ਗਿਆ। ਤੇ ਇੱਧਰ ਆਪਾਂ ਆਹ ਵਾਲੀ ਸਾਈਡ ਤੇ ਜਿੱਥੋਂ ਆਪਾਂ ਸ਼ੁਰੂ ਕੀਤਾ ਤੇ ਇਸ ਤਰ੍ਹਾਂ ਆਹ ਦੇਖੋ, ਇੱਥੇ ਆਪਾਂ ਆਹ ਨਿਸ਼ਾਨ ਜਿਹੜਾ ਉਹ ਲਾ ਲਿਆ, ਠੀਕ ਆ। ਤੇ ਇਹਨੂੰ ਚੁੱਕ ਕੇ ਤੇ ਇਹਦੇ ਹੇਠਲੇ ਬੰਨੇ ਵੀ ਆਪਾਂ ਇਸ ਤਰ੍ਹਾਂ ਨਿਸ਼ਾਨ ਜਿਹੜਾ ਉਹ ਲਾ ਲੈਣਾ, ਠੀਕ ਆ। ਆਹ ਦੋਵੇਂ ਨਿਸ਼ਾਨ ਲੱਗ ਗਏ ਆਪਣੇ, ਆਪਣਾ ਹੇਠਾਂ ਵਾਲਾ ਨਿਸ਼ਾਨ ਹੋ ਗਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਖੋਲ੍ਹ ਲਾਂਗੇ, ਗਲੇ ਨੂੰ ਵੀ ਖੋਲ੍ਹ ਲਾਂਗੇ, ਇਹਨੂੰ ਵੀ ਖੋਲ੍ਹ ਲਾਂਗੇ ਸ਼ਰਟ ਨੂੰ। ਤੇ ਇਸ ਤਰੀਕੇ ਦੇ ਨਾਲ ਆਪਾਂ ਹੁਣ ਵਿਛਾ ਲੈਣਾ ਸ਼ਰਟ ਨੂੰ ਤੇ ਇਹਨੂੰ ਇਹਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ। ਸੈਂਟਰ ਦੇ ਵਿੱਚ ਸਿਲਾਈ ਜਿਹੜੀ ਆ ਉਹ ਲਾਉਣ ਦੀ ਵੀ ਲੋੜ ਆਪਾਂ ਨੂੰ ਨਹੀਂ ਪੈਂਦੀ। ਆ ਦੇਖੋ, ਇੱਧਰੋਂ ਇਸ ਨਿਸ਼ਾਨ ਤੇ, ਇੱਧਰੋਂ ਇਸ ਨਿਸ਼ਾਨ ਤੇ, ਆਹ ਦੋਨਾਂ ਨਿਸ਼ਾਨਾਂ ਤੇ ਆਪਣੇ ਨੈਕ ਆ ਗਿਆ। ਉੱਧਰੋਂ ਆਪਾਂ ਸੈਂਟਰ ਵਾਲੀ ਚੀਜ਼ ਦੇ ਲੈਣੀ, ਜਿੱਥੇ ਆਪਾਂ ਸੈਂਟਰ ਤੇ ਨਿਸ਼ਾਨ ਲਾਇਆ ਸੀ, ਸੈਂਟਰ ਵਾਲੇ ਨਿਸ਼ਾਨ ਨੂੰ ਸੈਂਟਰ ਵਾਲੇ ਨਿਸ਼ਾਨ ਨਾਲ ਮਿਲਾ ਲੈਣਾ ਤੇ ਇਹਦੀ ਆਪਾਂ ਹੁਣ ਸਿਲਾਈ ਜਿਹੜੀ ਆ ਉਹ ਕਰਦੇ ਹਾਂ, ਠੀਕ ਆ। ਤੇ ਹੁਣ ਆਪਾਂ ਜਿਹੜਾ ਮਸ਼ੀਨ ਦਾ ਵਖਾ ਉਹਨੂੰ ਥੋੜ੍ਹਾ ਬਰੀਕ ਕਰ ਲੈਣਾ। ਅੱਗੇ ਆਪਾਂ ਥੋੜ੍ਹਾ ਵੱਡਾ ਕੀਤਾ ਸੀ ਕਿਉਂਕਿ ਆਪਾਂ ਕੱਚਾ ਕਰਦੇ ਪਏ ਸੀ, ਠੀਕ ਆ। ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਪਲੇਟ ਵੀ ਪਾ ਕੇ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਇੰਨੇ ਆਪਾਂ ਹਮੇਸ਼ਾ ਜਿਹੜੀ ਸੂਟ ਦੀ ਕਟਿੰਗ ਕੀਤੀ ਕਰਦੇ ਹਾਂ, ਜਿਹੜਾ ਵੀ ਕੋਈ ਲਾਈਨਿੰਗ ਵਾਲਾ ਹੁੰਦਾ, ਸਿੱਧੇ ਬੰਨੇ ਹੀ ਉਹਦੇ ਨਿਸ਼ਾਨ ਜਿਹੜੇ ਆ ਉਹ ਪਲੇਟਾਂ ਦੇ, ਹੈ ਨਾ, ਫਿਟਿੰਗ ਦੇ ਸਾਰੇ ਸਿੱਧੇ ਬੰਨੇ ਲਾਈਦੇ ਆ, ਬਿਲਕੁਲ ਵਧੀਆ ਜਿਹੜਾ ਤਿਆਰ ਹੁੰਦੀ ਆ ਆਪਣੀ ਸ਼ਰਟ, ਠੀਕ ਆ। ਹਾਂ, ਕੋਈ ਵੀ ਆਪਣਾ ਇਹ ਸ਼ਰਟ ਜਿਹੜੀ ਆ ਘੁੰਮਦੀ ਨਹੀਂ। ਹਾਂ, ਠੀਕ ਆ, ਅੱਧੇ ਥਾਂ ਤੇ ਆਪਣੀ ਲੱਗ ਗਿਆ। ਜੇ ਤੁਸੀਂ ਨਵੇਂ ਜੇ ਫਿਰ ਤੁਸੀਂ ਇੱਦਾਂ ਸੈਂਟਰ 'ਚ ਸਿਲਾਈ ਜਿਹੜੀ ਆ ਉਹ ਕਰ ਸਕਦੇ ਜੇ, ਉਹਦੇ ਨਾਲ ਜਿਹੜਾ ਨੈਕ ਆ ਉਹ ਉੱਧਰ ਉੱਧਰ ਘੁੰਮਦਾ ਨਹੀਂ ਆ, ਹਿਲਦਾ ਨਹੀਂ ਆ, ਠੀਕ ਆ। ਆਹ ਦੇਖੋ, ਬਿਲਕੁਲ ਨਿਸ਼ਾਨ ਦੇ ਨਾਲ ਆਪਣਾ ਜਿਹੜਾ ਉਹ ਨਿਸ਼ਾਨ ਮਿਲ ਗਿਆ। ਤੇ ਹੁਣ ਆਪਾਂ ਇਹਨੂੰ ਇੱਦਾਂ ਘੁਮਾ ਕੇ, ਠੀਕ ਆ, ਥੋੜ੍ਹਾ ਗਾੜੀ ਕਮੀਜ਼ ਆ ਜਾਂਦਾ ਹੋਣਾ ਇਸ ਤਰੀਕੇ ਨਾਲ। ਆਹ ਦੇਖੋ, ਬਿਲਕੁਲ ਬਰਾਬਰ ਆਪਣਾ ਜਿਹੜਾ ਇਹ ਨੈਕ।
ਇਹ ਲੱਗ ਗਿਆ। ਹਾਂ, ਤੁਸੀਂ ਵੇਖ ਸਕਦੇ ਜੀ ਹੁਣ ਇਹ ਆਪਣਾ ਬਿਲਕੁਲ ਆ ਵੇਖੋ ਜਿਹੜਾ ਉਹ ਲੱਗ ਗਿਆ, ਠੀਕ ਹੈ। ਹੁਣ ਆਪਾਂ ਕਰਦੇ ਹਾਂ ਇਸ ਤਰ੍ਹਾਂ ਪਲੇਟਾਂ। ਆਹ ਦੇਖੋ, ਆਪਣੇ ਆਪ ਪਲੇਟ ਆਪਾਂ ਜਿੱਥੋਂ ਸ਼ੁਰੂ ਕੀਤਾ ਸੀ ਇੱਥੋਂ ਇਹਨੂੰ ਕਰਾਂਗੇ ਡਬਲ ਇਸ ਤਰੀਕੇ ਨਾਲ, ਠੀਕ ਆ। ਇਸ ਤਰੀਕੇ ਨਾਲ ਆਪਾਂ ਡਬਲ ਕਰ ਲਿਆ। ਐ ਬਿਲਕੁਲ ਐ ਸੈੱਟ ਕਰ ਲੈਣਾ ਪਹਿਲਾਂ ਉਹਨੇ ਪੂਰਾ ਇਸ ਤਰ੍ਹਾਂ, ਠੀਕ ਆ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਨਿਸ਼ਾਨ ਲਾਵਾਂਗੇ। ਜਿੱਥੋਂ ਆਪਾਂ ਸਿਲਾਈ ਸ਼ੁਰੂ ਕੀਤੀ ਸੀ, ਇੱਥੇ ਆਪਣਾ ਪਲੇਟ ਜਿਹੜਾ ਉਹ ਸ਼ੁਰੂ ਹੁੰਦਾ ਵਾ। ਜਦੋਂ ਆਪਾਂ ਸਿਲਾਈ ਲਾਈ ਉਦੋਂ ਵੀ ਆਪਾਂ ਤੁਹਾਨੂੰ ਦੱਸਿਆ ਸੀ ਸੱਤ ਇੰਚ ਦੀ ਲੈਂਥ ਆ ਪਲੇਟ ਦੀ, ਸਾਢੇ ਤਿੰਨ ਤੇ ਹਾਫ ਦਾ ਆਪਾਂ ਨਿਸ਼ਾਨ ਲਾ ਲਾਂਗੇ, ਠੀਕ ਆ। ਤੇ ਇਹਨੂੰ ਅੱਧਾ ਇੰਚ ਜਿਹੜਾ ਇਸ ਤਰੀਕੇ ਨਾਲ ਇੱਧਰ, ਠੀਕ ਆ, ਅੱਧਾ ਇੰਚ ਇੱਧਰ, ਤੇ ਇਹਨੂੰ ਆਪਸ ਵਿੱਚ ਆਪਾਂ ਮਿਲਾ ਦੇਣਾ ਇਸ ਤਰੀਕੇ ਨਾਲ, ਠੀਕ ਆ। ਉੱਧਰੋਂ ਜਿੱਥੇ ਆਪਾਂ ਸੱਤ ਇੰਚ ਦਾ ਨਿਸ਼ਾਨ ਲਾਇਆ ਉੱਥੇ ਬਿਲਕੁਲ ਵਧੀਆ ਤਰੀਕੇ ਨਾਲ ਜਿਹੜਾ ਇਹ ਆਪਣਾ ਪਲੇਟ ਪੈ ਕੇ ਤਿਆਰ ਹੋਊਗਾ। ਤੇ ਜਿਹੜੀ ਆਹ ਵਾਲੀ ਚੀਜ਼ ਇੱਥੇ ਆਪਾਂ ਗੁੱਠ ਜਿਹੀ ਨਹੀਂ ਬਣਾਉਣੀ, ਜਦੋਂ ਆਪਾਂ ਇੱਥੇ ਆਉਣਾ ਇਹਨੂੰ ਆਪਾਂ ਗੋਲਾਈ ਦੇ ਵਿੱਚ ਹੀ ਪਲੇਟ ਨੂੰ ਜਿਹੜਾ ਉਹ ਪਾ ਲੈਣਾ। ਇੱਕ ਪਲੇਟ ਪੈ ਗਿਆ ਆਪਣਾ। ਇਸੇ ਤਰੀਕੇ ਨਾਲ ਆਪਾਂ ਦੂਸਰਾ ਪਲੇਟ ਵੀ ਜਿਹੜਾ ਉਹ ਪਾਉਂਦੇ ਹਾਂ, ਠੀਕ ਆ। ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਹੀ ਕਰਨਾ, ਡਬਲ ਕਰ ਲੈਣਾ ਇਸ ਤਰ੍ਹਾਂ, ਇਸ ਤਰੀਕੇ ਨਾਲ। ਜਿੱਥੋਂ ਆਪਾਂ ਸਿਲਾਈ ਸ਼ੁਰੂ ਕੀਤੀ ਸੀ, ਜਦੋਂ ਆਪਾਂ ਸਿਲਾਈ ਲਾਈ ਸੀ ਤਾਂ ਆਪਾਂ ਦੱਸਿਆ ਸੀ ਕਿ ਆਪਾਂ ਸ਼ੁਰੂ ਉੱਥੋਂ ਹੀ ਸਿਲਾਈ ਕਰਨੀ ਹੈ ਜਿੱਥੋਂ ਆਪਣੇ ਪਲੇਟ ਦਾ ਜਿਹੜਾ ਨਿਸ਼ਾਨ ਉਹ ਸ਼ੁਰੂ ਹੁੰਦਾ। ਤੇ ਅੱਧ ਦੇ ਵਿੱਚ ਆਪਾਂ ਲਾਵਾਂਗੇ ਨਿਸ਼ਾਨ ਸਾਢੇ ਤਿੰਨ ਇੰਚ ਤੇ ਅੱਧਾ ਇੰਚ ਆਪਾਂ ਐ ਨੂੰ ਨਿਸ਼ਾਨ ਲਾਵਾਂਗੇ। ਇਹਨੂੰ ਆਪਾਂ ਨੂੰ ਮਿਲਾ ਦਾਂਗੇ। ਆਹ ਦੇਖੋ, ਇਹਨੂੰ ਵੀ ਆਪਾਂ ਇੱਧਰ ਨੂੰ ਮਿਲਾ ਦਾਂਗੇ। ਤੇ ਇਹਦਾ ਹੁਣ ਆਪਾਂ ਪਲੇਟ ਇਸ ਤਰ੍ਹਾਂ ਜਦੋਂ ਆਪਾਂ ਇੱਥੇ ਆਉਣਾ ਇਹਨੂੰ ਆਪਾਂ ਥੋੜ੍ਹਾ ਜਿਹਾ ਗੋਲ ਕਰ ਲੈਣਾ ਤੇ ਇੱਕਦਮ ਵਧੀਆ ਪਲੇਟ ਜਿਹੜਾ ਉਹ ਤੁਹਾਡਾ ਪਊਗਾ, ਕੋਈ ਵੀ ਜਿਹੜੀ ਆ ਉਹ ਪ੍ਰੋਬਲਮ ਨਹੀਂ ਆਉਣੀ। ਜੇ ਤੁਸੀਂ ਮੇਰੇ ਲਾਈਵ 'ਚ ਆਏ ਜੇ ਤੇ ਲਾਈਵ ਨੂੰ ਲਾਈਕ ਜ਼ਰੂਰ ਕਰਿਓ। ਆਪਾਂ ਹਮੇਸ਼ਾ ਜਿਹੜੀਆਂ ਸਿਲਾਈ ਦੇ ਇੱਦਾਂ ਵੀਡੀਓ ਲੈ ਕੇ ਆਉਂਦੇ ਹਾਂ। ਜੇ ਤੁਹਾਨੂੰ ਕੋਈ ਵੀ ਮਤਲਬ ਸਮਝ ਨਾ ਲੱਗਦੀ ਹੋਵੇ ਜਾਂ ਕਿਸੇ ਚੀਜ਼ ਦੀ ਸਲਵਾਰ ਬਾਰੇ, ਕਮੀਜ਼ ਦੀ, ਸ਼ਰਟ ਦੀ ਸਟਿਚਿੰਗ, ਕਟਿੰਗ ਬਾਰੇ ਤੁਸੀਂ ਕੋਈ ਵੀ ਕੁਐਸਚਨ ਹੋਵੇ ਤੁਹਾਡੇ ਮਨ 'ਚ, ਤੁਸੀਂ ਕਮੈਂਟ ਕਰ ਸਕਦੇ ਜੀ। ਆਹ ਦੇਖੋ, ਤੁਹਾਡੇ ਸਾਹਮਣੇ ਹੁਣ ਆਪਣੇ ਆਪ ਪਲੇਟ ਵੀ ਪੈ ਗਏ, ਨੈਕ ਜਿਹੜਾ ਇਹ ਵੀ ਆਪਣਾ ਲੱਗ ਗਿਆ। ਹੁਣ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਕਟਿੰਗ ਜਿਹੜਾ ਉਹ ਕਰ ਲੈਣਾ, ਇਹ ਯਾਨੀ ਕਿ ਪੈਰ ਪੈਰ ਦਾ ਮਾਰਜਨ ਛੱਡ ਕੇ ਇਸ ਤਰ੍ਹਾਂ ਚਾਰ ਚੁਫੇਰਿਓਂ ਹੀ ਆਪਾਂ ਇਹਦੀ ਜਿਹੜੀ ਆ ਉਹ ਕਟਿੰਗ ਨੈਕ ਦੀ ਕਰ ਲੈਣੀ।
ਕਮੈਂਟ ਜ਼ਰੂਰ ਕਰਿਓ ਤੇ ਜੇ ਲਾਈਵ ਦੇ ਵਿੱਚ ਲਾਈਕ ਵੀ ਜ਼ਰੂਰ ਕਰਿਓ, ਕਿਉਂਕਿ ਜਿਹੜੇ ਵਧੀਆ ਦਿਲ ਵਾਲੇ ਹੋਣਗੇ ਨਾ, ਲਾਈਕ ਉਹੀ ਕਰਦੇ ਇੱਕ ਦੂਜੇ ਨੂੰ, ਠੀਕ ਆ। ਤੇ ਜਿਹੜੇ ਮੇਰੀਆਂ ਵੀਡੀਓ ਤੇ ਕਮੈਂਟ ਕਰਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਪਾਂ ਛੋਟੇ ਛੋਟੇ ਇੱਥੇ ਕੱਟ ਲਾ ਲੈਣੇ, ਕਿਉਂਕਿ ਜਦੋਂ ਆਪਾਂ ਤਰਪਾਈ ਕਰੀਏ ਫਿਰ ਇਹਦੇ ਵਿੱਚ ਆਪਾਂ ਨੂੰ ਕੋਈ ਜਿਹੜੀ ਆ ਉਹ ਮੁਸ਼ਕਲ ਨਾ ਆਵੇ, ਠੀਕ ਆ। ਇਹ ਆਪਣੀ ਬੈਕ ਸਾਈਡ ਤਿਆਰ ਹੋ ਗਈ। ਹੁਣ ਆਪਾਂ ਕਰਦੇ ਹਾਂ ਫਰੰਟ ਸਾਈਡ। ਹਾਂ, ਦੇਖੋ ਆਪਣੀ ਫਰੰਟ ਆ। ਤੇ ਜੇ ਤੁਸੀਂ ਇਹਦੀ ਕਟਿੰਗ ਦੀ ਵੀਡੀਓ ਵੇਖਣੀ ਆ, ਉਹ ਅੱਜ ਸ਼ਾਮ ਨੂੰ ਜਾਂ ਸਵੇਰ ਗਿਆਰਾਂ ਵਜੇ ਇਹਦੀ ਜਿਹੜੀ ਕਟਿੰਗ ਦੀ ਵੀਡੀਓ ਆਊਗੀ। ਬਿਲਕੁਲ ਸਿੰਪਲ ਸਿੰਪਲ ਤਰੀਕੇ ਦੇ ਨਾਲ ਆਪਾਂ ਦੱਸਿਆ, ਠੀਕ ਆ। ਬਿਲਕੁਲ ਸਿੰਪਲ ਤਰੀਕੇ ਨਾਲ ਵੀ ਜਿਨ੍ਹਾਂ ਨੇ ਕਦੀ ਵੀ ਨਹੀਂ ਨਾ ਸੂਟ ਕੱਟਿਆ, ਉਹ ਵੀ ਇਹ ਵੀਡੀਓ ਵੇਖ ਕੇ ਤੇ ਲਾਈਨਿੰਗ ਵਾਲੇ ਸੂਟ ਦੀ ਜਿਹੜੀ ਆ ਉਹ ਕਟਿੰਗ ਬਿਲਕੁਲ ਆਸਾਨ ਤਰੀਕੇ ਨਾਲ ਕਰ ਸਕਦੇ ਆ। ਤੇ ਸਟਿਚਿੰਗ ਤੁਸੀਂ ਵੇਖ ਹੀ ਰਹੇ ਜੇ, ਸਟਿਚਿੰਗ ਵੀ ਇਦਾਂ ਹੀ ਆਪਾਂ ਕਰ ਲੈਣੀ ਆ। ਦੇਖੋ, ਇਹ ਆਪਣੀ ਹੈਗੀ ਆ ਬੈਕ ਸਾਈਡ ਸ਼ਰਟ ਦੀ ਤੇ ਆਹ ਆਪਣੀ ਲਾਈਨਿੰਗ ਆ, ਤੇ ਇਹਨੂੰ ਆਪਾਂ ਇਸ ਤਰ੍ਹਾਂ ਉਲਟਾ ਕਰ ਲੈਣਾ, ਲਾਈਨਿੰਗ ਹੇਠਲੇ ਬੰਨੇ ਤੇ ਆਪਣਾ ਜਿਹੜਾ ਸਿੱਧੀ ਬੰਨਾ ਇੱਦਾਂ। ਆ ਦੇਖੋ, ਇੱਦਾਂ ਸਿੱਧਾ ਬੰਨਾ ਉੱਪਰ ਆ ਗਿਆ। ਇਸ ਤਰੀਕੇ ਨਾਲ ਕੋਈ ਨਹੀਂ ਦੱਸਦਾ ਜਿਸ ਤਰੀਕੇ ਨਾਲ ਮੈਂ ਦੱਸਣ ਲੱਗੀ ਨਾ। ਸਾਰੇ YouTube ਦੇ ਵਿੱਚ ਨਹੀਂ ਤੁਹਾਨੂੰ ਇਸ ਤਰੀਕੇ ਇੰਨਾ ਸੌਖਾ ਤਰੀਕਾ ਜਿਹੜਾ ਉਹ ਕਿਸੇ ਨੇ ਨਹੀਂ ਦੱਸਿਆ। ਆ ਦੇਖੋ, ਹੁਣ ਆਪਾਂ ਵੱਖਰਾ ਕਰ ਲਿਆ ਮਸ਼ੀਨ ਦਾ ਟਾਂਕਾ ਜਿਹੜਾ ਉਹਨੂੰ ਆਪਾਂ ਮੋਟਾ ਕਰ ਲਿਆ ਤੇ ਆਹ ਵਾਲਾ ਉੱਪਰ ਰੱਖ ਕੇ ਇਸ ਤਰ੍ਹਾਂ ਪਹਿਲਾਂ ਆਪਾਂ ਆਹ ਵਾਲੀ ਸਿਲਾਈ ਲਾਵਾਂਗੇ, ਫਿਰ ਆਪਾਂ ਇੱਧਰ ਲਾਵਾਂਗੇ ਕਿ ਸਾਰੀ ਜਿਹੜੀ ਆਪਾਂ ਲਾਈਨਿੰਗ ਆ ਉਹਨੂੰ ਆਪਾਂ ਅਟੈਚ ਕਰ ਲੈਣਾ। ਜਦੋਂ ਆਪਾਂ ਇਹ ਕਟਿੰਗ ਕੀਤੀ ਸੀ, ਪੈਰ ਪੈਰ ਵੱਧ ਰੱਖੀ ਸੀ, ਤੇ ਉਹਨੂੰ ਹੁਣ ਆਪਾਂ ਉਹਦੇ ਵਿੱਚ ਹੀ ਐਡ ਕਰ ਲੈਣਾ ਇਸ ਤਰ੍ਹਾਂ, ਠੀਕ ਆ। ਥੋੜ੍ਹੇ ਮੋਟੇ ਟਾਂਕੇ ਦੇ ਨਾਲ ਆਪਾਂ ਇਹਨੂੰ ਸਾਰੇ ਨੂੰ ਇਸ ਤਰ੍ਹਾਂ, ਜ਼ਿਆਦਾ ਮੋਟਾ ਹੋ ਗਿਆ, ਥੋੜ੍ਹਾ ਆਪਾਂ ਘੱਟ ਕਰ ਲੈਂਦੇ। ਇਹ ਆਪਾਂ ਤਾਂ ਲਾਈਵ 'ਚ ਵਿਖਾਉਂਦੇ ਪਏ ਅੱਜ ਤੁਹਾਨੂੰ। ਇਹਦੀ ਜ਼ਿਆਦਾ ਕਰਕੇ ਜਿਹੜੀ ਲਾਈਨਿੰਗ ਹੁੰਦੀ ਨਾ, ਸੇਮ ਹੀ ਕਲਰ ਦੀ ਹੁੰਦੀ ਆ, ਤੇ ਇਹਦਾ ਥੋੜ੍ਹਾ ਫਰਕ ਸੀ, ਤੇ ਜਿਹੜੀ ਨਾ ਵੀਡੀਓ ਦੇ ਵਿੱਚ ਦੇਖਣ ਦੇ ਵਿੱਚ ਥੋੜ੍ਹਾ ਤੁਹਾਨੂੰ ਸੌਖਾ ਹੋ ਜੇ, ਸਮਝ ਲੱਗ ਜੇ। ਇਸੇ ਤਰੀਕੇ ਨਾਲ ਆਪਾਂ ਇੱਧਰ ਵੀ ਇਹਨੂੰ ਬਰਾਬਰ ਰੱਖ ਕੇ ਲਾਈਨਿੰਗ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਇੱਦਾਂ ਬਰਾਬਰ ਰੱਖ ਲੈਣਾ। ਇਹਨੂੰ ਆਪਾਂ ਜਿਵੇਂ ਕਹਿ ਲਓ ਵੀ ਕੱਚਾ ਕਰਨ ਵਾਂਗੂ ਬਰੀਕ ਬਫੇ ਨਾਲ ਵੀ ਲਾ ਸਕਦੇ ਜੇ ਤੁਸੀਂ, ਮੋਟੇ ਨਾਲ ਵੀ ਲਾ ਸਕਦੇ ਜੇ। ਤੇ ਜੇ ਤੁਹਾਡਾ ਸਿਲਾਈ ਦੇ ਸੰਬੰਧ ਵਿੱਚ ਕੋਈ ਵੀ ਕੁਐਸਚਨ ਆ, ਤੁਸੀਂ ਕਰੋ, ਕਮੈਂਟ ਕਰੋ, ਆਪਾਂ ਤੁਹਾਨੂੰ ਰਿਪਲਾਈ ਜਿਹੜੇ ਆ ਉਹ ਜ਼ਰੂਰ ਕਰਾਂਗੇ, ਠੀਕ ਆ। ਇਹ ਆਪਾਂ ਐਂਡ ਤੱਕ ਇੱਦਾਂ ਹੀ ਲਾ ਲੈਣੀ ਆ। ਇਹਦੇ ਵਿੱਚ ਆਪਾਂ ਹੇਠਾਂ ਕੰਨੀ ਲਿਆਂਦੀ ਆ, ਇਹ ਵੇਖੋ। ਤੇ ਜਿਹੜੀ ਕੰਨੀ ਦੀ ਆਪਾਂ ਨੂੰ ਸਿਲਾਈ ਕਰਨ ਦੀ ਲੋੜ ਨਹੀਂ ਪੈਣੀ। ਜਦੋਂ ਆਪਾਂ ਕਟਿੰਗ ਦੀ ਵੀਡੀਓ ਪਾਵਾਂਗੇ ਨਾ, ਉਹ ਵੀ ਜ਼ਰੂਰ ਵੇਖਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਕਿਉਂਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਆਪਾਂ ਸੌਖੇ ਸੌਖੇ ਤਰੀਕੇ ਨਾਲ ਜਿਹੜੀ ਸੂਟ ਦੀ ਸਟਿਚਿੰਗ ਆ ਉਹ ਦੱਸਾਂਗੇ। ਆ ਦੇਖੋ, ਹੁਣ ਆਪਾਂ ਇੱਧਰ ਵੀ ਇਸੇ ਤਰੀਕੇ ਨਾਲ ਇਹਨੂੰ ਮੈਚ ਕਰਕੇ ਇਹਨੂੰ ਆਪਾਂ ਕੋਈ ਵੀ ਆਪਾਂ ਸਾਹਮਣੇ ਤੁਹਾਡੇ ਕੰਮ ਕਰਦੇ ਪਏ, ਕੋਈ ਵੀ ਉਹੋ ਜਿਹੀ ਨਹੀਂ ਆ ਕਿ ਆਪਾਂ ਜਦੋਂ ਵੀਡੀਓ 'ਚ ਕੁਛ ਹੋਰ ਤਰ੍ਹਾਂ ਲੈ ਕੇ ਆਈਏ ਹੈ ਨਾ, ਅਤੇ ਉੱਦਾਂ ਆਪਾਂ ਹੋਰ ਤਰੀਕੇ ਨਾਲ ਕੰਮ ਕਰੀਏ। ਆਪਾਂ ਜੋ ਜਿਸ ਤਰੀਕੇ ਨਾਲ ਆਪਾਂ ਕੰਮ ਕਰਦੇ ਹਾਂ ਨਾ, ਤਾਂ ਬਿਲਕੁਲ ਵਧੀਆ ਕੰਮ ਹੁੰਦਾ। ਕਦੀ ਅੱਜ ਤੱਕ ਆਪਾਂ ਨੂੰ ਕਿਸੇ ਨੇ ਕੋਈ ਵੀ ਕੰਪਲੇਨ ਜਿਹੜੀ ਆ ਉਹ ਨਹੀਂ ਆਈ। ਤੁਸੀਂ ਮੇਰੇ ਚੈਨਲ 'ਤੇ ਜਾ ਕੇ ਮੇਰੀਆਂ ਹੋਰ ਵੀ ਕਟਿੰਗ ਵਾਲੀਆਂ ਜਿਹੜੀਆਂ ਵੀਡੀਓ ਆ, ਜਿਵੇਂ ਸਲਵਾਰ ਦੇ ਪ੍ਰਤੀ, ਚੋਣਾਂ ਦੇ ਪ੍ਰਤੀ, ਸਾਰੇ ਤਰੀਕੇ ਦੀਆਂ ਤੁਹਾਨੂੰ ਮੇਰੇ ਚੈਨਲ 'ਤੇ ਜਿਹੜੀਆਂ ਵੀਡੀਓ ਆ ਉਹ ਮਿਲਣਗੀਆਂ। ਆਪਾਂ ਲਾਈਵ ਦੇ ਵਿੱਚ ਸਲਵਾਰ ਦੀ ਸਟਿਚਿੰਗ ਵੀ ਕਰਾਂਗੇ, ਉਹਦੀਆਂ ਚੋਣਾਂ ਬਾਰੇ, ਵਲ ਬਾਰੇ ਵੀ ਤੁਹਾਨੂੰ ਦੱਸਾਂਗੇ, ਠੀਕ ਹੈ। ਜਿਸ ਤਰੀਕੇ ਨਾਲ ਅੱਜ ਆਪਾਂ ਤੁਹਾਨੂੰ ਲਾਈਨਿੰਗ ਵਾਲੀ ਸ਼ਰਟ ਬਾਰੇ ਦੱਸਦੇ ਪਏ ਹਾਂ। ਆ ਲਓ ਜੀ, ਇਹਨੂੰ ਹੁਣ ਆਪਾਂ ਸਾਰੇ ਨੂੰ ਕਰ ਲਿਆ ਅਟੈਚ ਲਾਈਨਿੰਗ ਨੂੰ ਇਸ ਤਰੀਕੇ ਨਾਲ। ਹੁਣ ਆਪਾਂ ਕਰਨੇ ਆ ਪਲੇਟ, ਠੀਕ ਆ। ਜਿਹੜਾ ਨੈਕ ਆ ਉਹ ਆਪਾਂ ਬਾਅਦ ਵਿੱਚ ਲਗਾਉਣਾ, ਪਹਿਲਾਂ ਆਪਾਂ ਸਾਰੀ ਪਲੇਟਾਂ ਦੀ ਜਿਹੜੀ ਆ ਉਹ ਤਿਆਰੀ ਕਰਨੀ ਆ, ਕਿਉਂਕਿ ਫਿਰ ਆਪਣੀ ਲਾਈਨਿੰਗ ਜਿਹੜੀ ਜਰਾ ਵੀ ਇੱਧਰ ਉੱਧਰ ਜਿਹੜੀ ਆ ਉਹ ਨਹੀਂ ਖਿਸਕੂਗੀ, ਠੀਕ ਆ। ਆਹ ਦੇਖੋ, ਹੁਣ ਆਪਣੇ ਆਹ ਪਲੇਟਾਂ ਦੇ ਨਿਸ਼ਾਨ ਮੈਂ ਥੋੜ੍ਹੇ ਡਾਰਕ ਕਰ ਲਾਂ, ਵੀਡੀਓ ਵਿੱਚ ਤੁਹਾਨੂੰ ਦਿਸ ਜਾਣ। ਆਹ ਦੇਖੋ, ਠੀਕ ਆ, ਇੱਥੋਂ ਲੈ ਕੇ ਇੱਥੋਂ ਤੱਕ ਆ, ਇਹ ਵੀ ਇੱਥੋਂ ਲੈ ਕੇ ਇੱਥੋਂ ਤੱਕ ਆ। ਸੱਤ ਇੰਚ ਦੀ ਆਪਣੀ ਜਿਹੜੀ ਇਹ ਪਲੇਟ ਦੀ ਆ ਇਹ ਲੈਂਥ ਆ, ਤੇ ਆਪਾਂ ਉੱਥੋਂ ਤੱਕ ਆਪਣਾ ਜਿਹੜਾ ਇਹ ਨਿਸ਼ਾਨ ਆ ਇਹ ਲਾ ਲੈਣਾ, ਠੀਕ ਆ। ਤੇ ਜਿੱਥੋਂ ਇਹ ਹੇਠਾਂ ਥੋੜ੍ਹਾ ਠਾਹ ਨੂੰ ਸਿਲਾਈ ਹੋ ਜੇ ਆਪਣਾ ਕੋਈ ਚੱਕਰ ਨਹੀਂ, ਜਿਹੜੀ ਉੱਪਰੋਂ ਆਪਣਾ ਜਿੱਥੋਂ ਪਲੇਟ ਦਾ ਨਿਸ਼ਾਨ ਆ ਉੱਥੋਂ ਹੀ ਆਪਾਂ ਜਿਹੜੀ ਸਿਲਾਈ ਆ ਹੇਠਾਂ ਤੱਕ ਲੈ ਕੇ ਆਉਣੀ ਆ। ਇਹਨੂੰ ਆਪਾਂ ਜਿਹੜਾ ਘੱਟ ਵੱਧ ਨਹੀਂ ਕਰਨਾ, ਜਿੱਥੇ ਆਪਣਾ ਬਿਲਕੁਲ ਪਲੇਟ ਦਾ ਨਿਸ਼ਾਨ ਉੱਥੇ ਆਪਾਂ ਇਸ ਤਰੀਕੇ ਦੇ ਨਾਲ ਸਿਲਾਈ ਜਿਹੜੀ ਉਹ। ਮੈਂ ਅੱਗੇ ਵੀ ਦੱਸਿਆ ਸੀ ਕਿ ਜੇ ਤੁਸੀਂ ਨਵੇਂ ਜੇ ਤਾਂ ਤੁਸੀਂ ਇਸ ਲਾਈਨ ਤੋਂ ਲਾ ਕੇ ਜਿੱਥੋਂ ਤੱਕ ਪਲੇਟ ਆ ਇਸ ਤਰ੍ਹਾਂ ਇਹ ਕਰ ਲਓ ਤੇ ਇੱਦਾਂ ਇੱਕ ਮਾਰਕੇ ਦੇ ਨਾਲ ਲਗਾ ਲਾਈਨ ਲਗਾ ਲਓ, ਠੀਕ ਆ, ਫਿਰ ਸੌਖਾ ਹੋ ਜਾਊਗਾ। ਤੇ ਜੇ ਤੁਸੀਂ ਅੱਗੇ ਕੰਮ ਜਾਣਦੇ ਜੀ ਫਿਰ ਤਾਂ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਹੀ ਸਿਲਾਈ ਜਿਹੜੀ ਆ ਉਹ ਕਰ ਸਕਦੇ ਜੀ। ਤੇ ਜੇ ਤੁਸੀਂ ਨਵੇਂ ਜੇ ਫਿਰ ਜ਼ਰੂਰ ਨਿਸ਼ਾਨ ਲਾਓ, ਕਿਉਂਕਿ ਤੁਹਾਡੇ ਕੋਲੋਂ ਇੱਧਰ ਉੱਧਰ ਜਿਹੜੀ ਆ ਉਹ ਸਿਲਾਈ ਨਾ ਹੋ ਜੇ, ਠੀਕ ਆ। ਸੈਂਟਰ ਆਪਾਂ ਆਪਣੇ ਪਲੇਟ ਦਾ ਜ਼ਰੂਰ ਚੈੱਕ ਕਰਨਾ ਹੁੰਦਾ ਕਿ ਕਿੰਨਾ ਵਾ। ਜਦੋਂ ਤੁਸੀਂ ਨਿਸ਼ਾਨ ਲਾਉਂਦੇ ਜੇ, ਕਮੀਜ਼ ਨੂੰ ਕਟਿੰਗ ਕਰਦੇ ਜੇ, ਤੇ ਸਿੱਧੇ ਬੰਨਿਓ ਹੀ ਕਮੀਜ਼ ਦੀ ਜਿਹੜੀ ਆ ਉਹ ਕਟਿੰਗ ਤੁਸੀਂ ਕਰਨੀ ਆ ਲਾਈਨਿੰਗ ਵਾਲੇ ਸੂਟ ਦੀ, ਫੇਰ ਹੀ ਇਹ ਜਿਹੜੇ ਨਿਸ਼ਾਨ ਆ ਇਹ ਆਪਣੇ ਉੱਪਰਲੀ ਸਾਈਡ ਨੂੰ ਆਉਂਦੇ ਆ, ਠੀਕ ਆ।
ਆਹ ਵੇਖੋ ਜੀ, ਦੋਵਾਂ ਪਲੇਟਾਂ ਦੇ ਆਪਣੇ ਜਿਹੜੇ ਆ ਉਹ ਆਪਾਂ ਕੱਚੇ ਕਰ ਲਏ, ਕਿਉਂਕਿ ਇਹ ਜਿਹੜੀ ਸਿਲਾਈ ਹੈ ਨਾ, ਇਹ ਆਪਣੀ ਪਲੇਟ ਦੇ ਵਿੱਚ ਹੀ ਆ ਜਾਣੀ, ਠੀਕ ਆ। ਇਹਨੂੰ ਆਪਾਂ ਨੂੰ ਜਿਹੜਾ ਵਾ ਉਹ ਇਹ ਪੁੱਟਣ ਦੀ ਲੋੜ ਜਿਹੜੀ ਆ ਉਹ ਨਹੀਂ ਪੈਣੀ। ਜਿੱਦਾਂ ਤਾਂ ਇਹ ਮੇਰੇ ਸੂਟ ਦੇ ਵਿੱਚ ਸਿਰਫ ਇਕੱਲੇ ਪਲੇਟ ਆ, ਪਲੋਈਆਂ ਨਹੀਂ ਹੈਗੀਆਂ। ਜੇ ਤੁਹਾਡੇ ਸੂਟਾਂ 'ਚ ਪਲੋਈਆਂ ਹੁੰਦੀਆਂ, ਉਹ ਆਪਣਾ ਇੱਥੋਂ ਲੈ ਕੇ ਇਸ ਤਰ੍ਹਾਂ ਹੁੰਦਾ। ਮੈਂ ਤੁਹਾਨੂੰ ਇੱਕ ਵਾਰੀ ਕੱਚਾ ਕਰਕੇ ਦੱਸ ਦਿੰਦੀ ਹਾਂ। ਆਹ ਦੇਖੋ, ਉਹਦੀ ਇੱਦਾਂ ਆਪਾਂ ਨਿਸ਼ਾਨ ਲੱਗਾ ਹੁੰਦਾ ਆਪਣਾ ਕਿ ਇੱਥੇ ਆਪਣੀ ਆਹ ਵਾਲੀ ਪਲੋਈ ਦਾ ਨਿਸ਼ਾਨ, ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਜਿੱਥੇ ਆਪਣੀ ਆਹ ਕਮਰ ਦਾ ਨਿਸ਼ਾਨ ਹੁੰਦਾ ਉੱਥੇ ਆਪਾਂ ਮੈਚ ਕਰ ਲੈਂਦੇ ਹਾਂ। ਤਾਂ ਤੁਸੀਂ ਉਹ ਵੀ ਇਸੇ ਤਰੀਕੇ ਦੇ ਨਾਲ ਇੱਦਾਂ ਮਸ਼ੀਨ ਦੇ ਥੱਲੇ ਰੱਖੋ ਇਸ ਤਰੀਕੇ ਨਾਲ, ਤੇ ਇਹਨੂੰ ਇੱਧਰ ਨੂੰ ਇੱਦਾਂ ਸਿਲਾਈ ਜਿਹੜੀ ਉਹ ਲਾ ਲਓ, ਤੇ ਉਹ ਵੀ ਤੁਹਾਡੀ ਕੱਚੀ ਜਿਹੜਾ ਵਾ ਹੋ ਜੂ। ਜੇ ਤੁਸੀਂ ਪਲੇਟ ਪਾਓਗੇ, ਪਲੋਈ ਪਾਓਗੇ, ਕੋਈ ਵੀ ਜਿਹੜੀ ਆ ਮੁਸ਼ਕਲ ਉਹ ਨਹੀਂ ਆਉਂਦੀ। ਹੁਣ ਆਪਣੇ ਕੋਲ ਜਿਹੜਾ ਆਪਾਂ ਬੈਕ ਸਾਈਡ ਰੱਖ ਕੇ ਫਿਰ ਕਟਿੰਗ ਕੀਤੀ ਸੀ, ਇਹ ਆਪਣੇ ਕੋਲ ਹੁਣ ਥੋੜ੍ਹਾ ਵਧੇਰੇ ਆ, ਇਹਨੂੰ ਆਪਾਂ ਕਟਿੰਗ ਜਿਹੜੀ ਆ ਉਹ ਕਰਾਂਗੇ, ਠੀਕ ਆ। ਇਸ ਕੱਪੜੇ ਨੂੰ ਆਪਾਂ ਕਟਿੰਗ ਕਰ ਦੇਣਾ, ਕਿਉਂਕਿ ਜਦੋਂ ਆਪਾਂ ਸਿਲਾਈ ਕਰਾਂਗੇ ਫਿਰ ਆਪਾਂ ਨੂੰ ਕੋਈ ਮੁਸ਼ਕਲ ਨਾ ਆਵੇ। ਅਤੇ ਥੋੜ੍ਹਾ ਥੋੜ੍ਹਾ ਮਤਲਬ ਆਪਾਂ ਜ਼ਰੂਰ ਇਹਦਾ ਜਿਹੜਾ ਮਾਰਜਨ ਵਾਸਤੇ ਇੱਕ ਇੱਕ ਪੈਰ ਦਾ ਸਾਰੀ ਹੀ ਲਾਈਨਿੰਗ ਦੇ ਵਿੱਚ ਰੱਖਣਾ, ਕਿਉਂਕਿ ਜਦੋਂ ਆਪਾਂ ਸਟਿਚ ਕਰਦੇ ਹਾਂ ਨਾ, ਫਿਰ ਕਿਸੇ ਵੀ ਤਰੀਕੇ ਦੀ ਆਪਣੀ ਜਿਹੜੀ ਉਹ ਖਿੱਚ ਆ ਉਹ ਸੂਟ 'ਚ ਨਹੀਂ ਪੈਂਦੀ। ਜਦੋਂ ਤੁਸੀਂ ਪੂਰਾ ਪੂਰਾ ਬਰਾਬਰ ਲਾਈਨਿੰਗ ਜਿਹੜੀ ਕਟਿੰਗ ਕਰਦੇ ਜੇ ਨਾ, ਫਿਰ ਆਪਾਂ ਨੂੰ ਉਹਦੇ ਵਿੱਚ ਮੁਸ਼ਕਲ ਆਉਂਦੀ ਆ। ਇਹ ਫਿਰ ਥੋੜ੍ਹੀ ਖਿੱਚ ਜਿਹੜੀ ਆ ਉਹ ਸੂਟ 'ਚ ਆਪਣੇ 'ਚ ਪੈਣ ਜਿਹੜੀ ਆ ਉਹ ਲੱਗ ਜਾਂਦੀ ਆ। ਅਤੇ ਜੇ ਤੁਸੀਂ ਮੇਰੇ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਕੰਮ ਕਰੋਗੇ, ਮੇਰੀ ਵੀਡੀਓ ਵੇਖ ਕੇ ਕੰਮ ਕਰੋਗੇ, ਤਾਂ ਤੁਹਾਨੂੰ ਕਦੀ ਵੀ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਆਊਗੀ। ਹੁਣ ਆਪਾਂ ਨੈਕ ਤਿਆਰ ਕਰਦੇ ਹਾਂ। ਇਹ ਵੀ ਜਿੱਦਾਂ ਆਪਾਂ ਬੈਕ ਨੈਕ ਲਾਇਆ ਉਸੇ ਤਰੀਕੇ ਨਾਲ ਹੀ ਇਹ ਵੀ ਲਾਉਣਾ ਵਾ। ਇਸ ਤਰ੍ਹਾਂ ਇਹਨੂੰ ਡਬਲ ਕਰ ਲੈਣਾ, ਠੀਕ ਆ। ਆਹ ਤਰੀਜ ਆਪਣੀ ਵੱਜੀ ਹੋਈ ਆ, ਆਹ ਦੇਖੋ ਪ੍ਰੈਸ ਦੇ ਨਾਲ। ਜੇ ਤੁਸੀਂ ਨਹੀਂ ਬੰਨੀ ਤਾਂ ਤੁਸੀਂ ਇਸ ਤਰ੍ਹਾਂ ਕਰਨਾ, ਮੋਢੇ ਨੂੰ ਮੋਢੇ ਨਾਲ ਅਟੈਚ ਕਰਕੇ ਇਸ ਤਰ੍ਹਾਂ ਤੇ ਇਹਨੂੰ ਡਬਲ ਕਰ ਲੈਣਾ, ਤੇ ਹੇਠੋਂ ਵੀ ਇਸ ਤਰ੍ਹਾਂ, ਕਿਉਂਕਿ ਸੈਂਟਰ ਜ਼ਰੂਰ ਆਉਣਾ ਚਾਹੀਦਾ ਇੱਥੋਂ। ਆਹ ਜਿਹੜੀ ਚੀਜ਼ ਆ ਇਹਦਾ ਸੈਂਟਰ ਆਉਣਾ ਚਾਹੀਦਾ, ਠੀਕ ਆ। ਹੁਣ ਆਪਾਂ ਆਪਣਾ ਜਿਹੜਾ ਇਹ ਨੈਕ ਵਾ ਇਹਨੂੰ ਵੀ ਡਬਲ ਕਰਾਂਗੇ ਇਸ ਤਰੀਕੇ ਨਾਲ। ਇਹਨੂੰ ਵੀ ਡਬਲ ਕਰ ਲਿਆ ਆਪਾਂ, ਡਬਲ ਕਰਕੇ ਤੇ ਇਸ ਤਰ੍ਹਾਂ ਇਹਨੂੰ ਵਿਛਾ ਲੈਣਾ, ਸੋਰੀ ਉੱਪਰ ਰੱਖ ਲੈਣਾ। ਆ ਵੇਖੋ, ਇੰਨਾ ਸੌਖਾ ਤਰੀਕਾ ਨੈਕ ਲਾਉਣ ਦਾ ਨਾ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਹੋਣਾ। ਦੇਖੋ, ਇਹ ਵੀ ਆਪਾਂ ਡਬਲ ਕਰ ਲਿਆ, ਆਹ ਬੰਦ ਸਾਈਡ ਆ, ਆਹ ਵੀ ਆਪਣੀ ਬੰਦ ਸਾਈਡ ਆ। ਤੇ ਆਹ ਵੇਖੋ, ਇਹਨੂੰ ਆਪਾਂ ਬਿਲਕੁਲ ਬਰਾਬਰ ਰੱਖ ਕੇ ਤੇ ਇੱਥੇ ਨਿਸ਼ਾਨ ਲਾ ਲੈਣਾ ਆਹ ਵਾਲਾ, ਠੀਕ ਆ। ਉਧਰੋਂ ਆਪਾਂ ਹੇਠਾਂ ਨਿਸ਼ਾਨ ਲਾ ਲੈਣਾ ਜਿੱਥੇ ਆਪਣਾ ਸੈਂਟਰ ਜਿਹੜਾ ਉਹ ਬਣਦਾ ਪਿਆ। ਆਹ ਵੇਖੋ, ਠੀਕ ਆ। ਲਾਈਵ ਦੇ ਵਿੱਚ ਆਏ ਜੇ, ਲਾਈਵ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਠੀਕ ਆ। ਤੇ ਆਹ ਵਾਲਾ ਜਿਹੜਾ ਨਿਸ਼ਾਨ ਆਪਾਂ ਇੱਧਰ ਲਾਇਆ ਇੱਕ ਸਾਈਡ ਨੂੰ, ਇਹਨੂੰ ਆਪਾਂ ਇਸ ਤਰ੍ਹਾਂ ਹੇਠਾਂ ਵਾਲੀ ਸਾਈਡ ਨੂੰ ਵੀ ਲਾ ਲੈਣਾ, ਠੀਕ ਆ। ਇਹਨੂੰ ਲਾ ਕੇ ਆਹ ਆਪਣਾ ਗਲੇ ਦਾ ਸੈਂਟਰ ਹੋ ਗਿਆ, ਤੇ ਇਸ ਤਰ੍ਹਾਂ ਇਹਨੂੰ ਹੁਣ ਆਪਾਂ ਕਰ ਲੈਣਾ ਵਾ ਸਿੱਧਾ। ਤੁਸੀਂ ਕਮੈਂਟ ਕੀਤੇ ਆਪਾਂ ਰਿਪਲਾਈ ਦਿੰਦੇ ਆ। ਕੀ ਕਮੈਂਟ ਆਇਆ? ਹਾਂਜੀ, thank you ਜੀ, ਤੁਸੀਂ ਨਾਈਸ ਭੇਜਿਆ। ਕੀ ਇਹਨਾਂ ਦੀ ਆਈਡੀ ਕੀ? ਦਿਲਪ੍ਰੀਤ ਸਿੰਘ ਸੰਧੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਨਾਈਸ ਵਧੀਆ ਕਿਹਾ। ਹੋਰ ਠੀਕ ਹੈ। ਆਹ ਵੇਖੋ, ਹੁਣ ਆਪਾਂ ਫਿਰ ਇਸ ਜਿਹੜੇ ਆ ਨਿਸ਼ਾਨ ਲਾਏ, ਉਹਨਾਂ ਨਿਸ਼ਾਨਾਂ ਤੇ ਇਸ ਤਰ੍ਹਾਂ ਨਿਸ਼ਾਨ ਜਿਹੜੇ ਆ, ਉਹਨਾਂ ਨਿਸ਼ਾਨਾਂ ਤੇ ਆਪਾਂ ਇਸ ਤਰ੍ਹਾਂ ਨੈਕ ਦੇ ਉੱਪਰ ਦੋਵੇਂ ਬੰਨੇ ਸਾਈਡ ਤੇ ਰੱਖ ਲੈਣਾ। ਤੇ ਜਿਹੜਾ ਹੇਠਾਂ ਆਪਣਾ ਸੈਂਟਰ ਵਾਲਾ ਨਿਸ਼ਾਨ ਆ, ਆਹ ਦੇਖੋ, ਠੀਕ ਆ, ਆਹ ਹੇਠਾਂ ਆਪਣਾ ਸੈਂਟਰ ਵਾਲਾ ਨਿਸ਼ਾਨ, ਜਿਹੜਾ ਆਪਾਂ ਸੈਂਟਰ ਵਾਲਾ ਇੱਥੇ ਹੇਠਾਂ ਇਹ ਨਿਸ਼ਾਨ ਲਾਇਆ ਸੀ, ਉਹਨੂੰ ਉਹਦੇ ਨਾਲ ਇਸ ਤਰ੍ਹਾਂ ਮੈਚ ਜਿਹੜਾ ਉਹ ਕਰ ਲੈਣਾ, ਠੀਕ ਆ। ਆਹ ਵੇਖੋ, ਤੇ ਇੱਥੋਂ ਤੱਕ ਆਪਾਂ ਇਸ ਤਰ੍ਹਾਂ ਸਿਲਾਈ ਜਿਹੜੀ ਆ ਉਹ ਲਾ ਲੈਣੀ ਆ। ਤੇ ਹੁਣ ਮਸ਼ੀਨ ਦਾ ਜਿਹੜਾ ਆਪਣਾ ਬਖਾ ਵਾ, ਉਹਨੂੰ ਆਪਾਂ ਬਰੀਕ ਕਰ ਲੈਣਾ, ਥੋੜ੍ਹਾ ਛੋਟਾ ਕਰ ਲੈਣਾ। ਤੇ ਆਹ ਜਿਹੜਾ ਹੱਥੋਂ ਜੇ ਤੁਸੀਂ ਨਵੇਂ ਜੇ ਤੇ ਆਹ ਵਾਲੀ ਜਿਹੜੀ ਚੀਜ਼ ਆ ਸੈਂਟਰ ਤੇ ਜ਼ਰੂਰ, ਮਤਲਬ ਪਹਿਲਾਂ ਇਸ ਨਿਸ਼ਾਨ ਤੋਂ ਲੈ ਕੇ ਜਿਹੜਾ ਸੈਂਟਰ 'ਚ ਨਿਸ਼ਾਨ ਲਾਇਆ ਉੱਥੋਂ ਤੱਕ ਇਸ ਤਰ੍ਹਾਂ ਨੂੰ ਗਲੇ ਨੂੰ ਵਿਛਾ ਕੇ ਇਸ ਤਰ੍ਹਾਂ ਦਾ ਹਿਲਾਉਣਾ ਨਹੀਂ, ਬਿਲਕੁਲ ਆਰਾਮ ਨਾਲ ਸਿਲਾਈ ਜਿਹੜੀ ਆ ਉਹ ਲਾ ਲੈਣੀ ਤੁਸੀਂ, ਠੀਕ ਆ। ਇਸ ਤਰ੍ਹਾਂ ਆਹ ਦੇਖੋ, ਇੱਥੋਂ ਆਣ ਕੇ ਇੱਥੇ ਤੁਸੀਂ ਇੱਕ ਵਾਰੀ ਮਸ਼ੀਨ ਨੂੰ ਰੋਕ ਲੈਣਾ, ਫਿਰ ਇਹਨੂੰ ਇਸ ਤਰ੍ਹਾਂ ਘੁਮਾ ਲੈਣਾ ਕੱਪੜੇ ਨੂੰ, ਘੁਮਾ ਕੇ ਤੇ ਆਹ ਵੇਖੋ ਇਹਨੂੰ ਫਿਰ ਇਸੇ ਤਰੀਕੇ ਨਾਲ ਬਿਲਕੁਲ ਵੈਸੇ ਤਾਂ ਬਰਾਬਰ ਹੀ ਆਉਂਦਾ ਪਿਆ। ਜੇ ਤੁਸੀਂ ਨਵੇਂ ਜੇ ਤੁਸੀਂ ਇੱਕ ਵਾਰੀ ਚੈੱਕ ਕਰ ਲੈਣਾ ਵੀ ਇਹ ਨਿਸ਼ਾਨ ਦੇ ਲਾਗੇ ਆਪਣਾ ਜਿਹੜਾ ਨਿਸ਼ਾਨ ਆ ਉਹਦੇ ਉੱਪਰ ਹੀ ਇਹ ਜਿਹੜੀ ਆ ਸਾਈਡ ਆਪਣੀ ਆਵੇ। ਤੇ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਕਮੀਜ਼ ਨੂੰ ਘੁਮਾ ਕੇ ਤੇ ਇਹਦੀ ਆਪਾਂ ਜਿਹੜੀ ਸਿਲਾਈ ਲਾ ਲੈਣੀ। ਆਹ ਦੇਖੋ, ਇਹ ਆਪਣਾ ਨੈਕ ਆਪਣਾ ਜਿਹੜਾ ਬਿਲਕੁਲ ਰੈਡੀ ਆ। ਆਹ ਦੇਖੋ, ਤੁਸੀਂ ਇੱਧਰਲੇ ਬੰਨੇ ਵੀ ਚੈੱਕ ਕਰ ਸਕਦੇ ਜੀ, ਬਿਲਕੁਲ ਰਾਊਂਡ ਦੇ ਵਿੱਚ ਆਪਣਾ ਇਹ ਲੱਗ ਗਿਆ। ਅਗਲੇ ਬੰਨੇ ਵੀ ਚੈੱਕ ਕਰੋ, ਇਹ ਬਿਲਕੁਲ ਜਿਹੜਾ ਹੈਗਾ ਹੈ ਇਹ ਬਰਾਬਰ ਆ, ਠੀਕ ਆ। ਇਹਦੀ ਆਪਾਂ ਕਟਿੰਗ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਪਲੇਟ ਜਿਹੜੇ ਆ ਉਹ ਉਹ ਪਾਉਣੇ ਆ। ਜਿਸ ਤਰ੍ਹਾਂ ਆਪਾਂ ਬੈਕ ਸਾਈਡ ਤੇ ਪਾਏ, ਇਸੇ ਤਰੀਕੇ ਨਾਲ ਹੀ ਆਪਾਂ ਇਹ ਜਿਹੜੇ ਪਲੇਟ ਆ, ਆਪਾਂ ਤੁਹਾਨੂੰ ਫਿਟਿੰਗ ਵਾਲੀ ਸਿਲਾਈ ਵੀ ਦੱਸਾਂਗੇ ਕਿਸ ਤਰੀਕੇ ਨਾਲ ਲਾਉਣੀ ਹੈ। ਤੁਸੀਂ ਲਾਈਵ 'ਚ ਜੁੜੇ ਰਹੋ। ਆਹ ਦੇਖੋ, ਠੀਕ ਆ। ਤੇ ਆਹ ਲਓ, ਹੁਣ ਆਪਾਂ ਇੱਥੋਂ ਇਹ ਸ਼ੁਰੂ ਕਰਨਾ ਜਿੱਥੇ ਆਪਣੇ ਸਿਲਾਈ ਸ਼ੁਰੂ ਹੋਈ ਹੈ। ਇੱਥੇ ਆਪਣਾ ਜਿਹੜਾ ਉਹ ਪਲੇਟ ਦਾ ਨਿਸ਼ਾਨ ਆ, ਤੇ ਇੱਥੋਂ ਸੱਤ ਇੰਚ ਦਾ ਆਪਣਾ ਪਲੇਟ ਆ। ਆਹ ਦੇਖੋ, ਤੇ ਸੱਤ ਇੰਚ ਤੇ ਇੱਕ ਨਿਸ਼ਾਨ ਲਾ ਲਿਆ, ਇੱਕ ਆਪਾਂ ਲਾਇਆ ਸਾਢੇ ਤਿੰਨ ਇੰਚ ਤੇ ਨਿਸ਼ਾਨ, ਤੇ ਅੱਧੇ ਇੰਚ ਦਾ ਆਪਾਂ ਜਿਹੜਾ ਨਿਸ਼ਾਨ ਆ ਉਹ ਇੱਧਰਲੀ ਸਾਈਡ ਨੂੰ ਲਾਵਾਂਗੇ ਇਸ ਤਰ੍ਹਾਂ, ਠੀਕ ਆ। ਤੇ ਇਹਨੂੰ ਇਸ ਤਰ੍ਹਾਂ ਜਿਹੜਾ ਹੇਠਾਂ ਆਪਾਂ ਸੱਤ ਇੰਚ ਦਾ ਨਿਸ਼ਾਨ ਲਾਇਆ, ਸੈਂਟਰ ਵਾਲੇ ਨੂੰ ਆਪਸ ਵਿੱਚ ਮਿਲਾ ਕੇ ਇੱਧਰੋਂ ਇਹਨੂੰ ਵੀ ਮਿਲਾ ਕੇ ਇੱਦਾਂ, ਠੀਕ ਆ, ਇਸ ਤਰੀਕੇ ਨਾਲ। ਆਹ ਦੇਖੋ, ਬਰਾਬਰ ਕਰਕੇ ਬਿਲਕੁਲ ਆਹ ਵਾਲੀ ਜਿਹੜੀ ਚੀਜ਼ ਹੈ ਨਾ ਇੱਥੋਂ ਬਰਾਬਰ ਕਰਕੇ ਤੇ ਫਿਰ ਆਪਾਂ ਜਿਹੜਾ ਵਾ ਆਹ ਪਲੇਟ ਜਿਹੜਾ ਇਹ ਪਾਉਣਾ ਹੁੰਦਾ, ਕਿਉਂਕਿ ਇੱਧਰ ਉੱਧਰ ਕੱਪੜਾ ਆਪਣਾ ਨਾ ਹੋਵੇ, ਬਿਲਕੁਲ ਬਰਾਬਰ ਕਰਕੇ ਇਸ ਤਰੀਕੇ ਨਾਲ। ਤੇ ਆਹ ਵਾਲੀ ਜਿਹੜੀ ਇੱਥੇ ਆਪਾਂ ਜਿਹੜਾ ਆਪਣਾ ਸੈਂਟਰ ਆ, ਇਹ ਆਪਣੀ ਦੇ ਵਿੱਚ ਆਉਣਾ ਚਾਹੀਦਾ, ਠੀਕ ਹੈ। ਇੱਥੋਂ ਆਪਾਂ ਨੂੰ ਤਿੱਖਾ ਨਹੀਂ ਕਰਨਾ, ਇਹਨੂੰ ਗੁਲਾਈ ਦੇ ਵਿੱਚ ਹੀ ਪਲੇਟ ਨੂੰ ਪਾਉਣਾ ਵਾ। ਇਸੇ ਤਰੀਕੇ ਨਾਲ ਆਪਾਂ ਦੂਸਰਾ ਪਲੇਟ ਪਾਉਂਦੇ ਆ। ਉੱਪਰ ਆਪਾਂ ਫੇਰ ਜਿੱਥੇ ਆਪਣੀ ਸਿਲਾਈ ਆ ਉੱਥੇ ਆਪਾਂ ਨਿਸ਼ਾਨ ਕਰਕੇ ਤੇ ਹੇਠਾਂ ਸੱਤ ਇੰਚ ਤੱਕ, ਫਿਰ ਸਾਢੇ ਤਿੰਨ ਤੇ, ਸਾਢੇ ਤਿੰਨ ਤੋਂ ਇੱਧਰ ਅੱਧਾ ਇੰਚ ਤੇ। ਇਸ ਤਰੀਕੇ ਨਾਲ ਤੁਸੀਂ ਪਲੇਟ ਪਾਓਗੇ ਨਾ, ਤੁਹਾਡੇ ਪਲੇਟ ਕਦੀ ਗਲਤ ਨਹੀਂ ਹੋਣੇ, ਕਦੀ ਵੀ ਫਿਟਿੰਗ 'ਚ ਕੋਈ ਪ੍ਰੋਬਲਮ ਨਹੀਂ ਆਉਣੀ। ਬਸ ਇੱਕ ਤੁਸੀਂ ਇਹੋ ਧਿਆਨ ਰੱਖਣਾ ਕਿ ਇੱਥੋਂ ਜਦੋਂ ਆਪਣਾ ਸੈਂਟਰ ਵਾਲੇ ਨਿਸ਼ਾਨ ਨੂੰ ਇਸ ਤਰੀਕੇ ਨਾਲ ਲਾਉਂਦੇ ਪਏ ਆ, ਇੱਥੇ ਆਪਾਂ ਤਿੱਖਾ ਨਹੀਂ ਕਰਨਾ, ਇਹਨੂੰ ਥੋੜ੍ਹਾ ਜਦੋਂ ਸਿਲਾਈ ਦੇਣੀ ਇੱਥੋਂ ਗੁਲਾਈ 'ਚ ਦੇਣੀ ਹੈ ਬਸ। ਅਤੇ ਇੱਥੋਂ ਤਿੱਖਾ ਆਊਗਾ ਆਪਣੇ ਆਪ ਹੀ, ਥੱਲੇ ਵੀ ਤਿੱਖਾ ਆਊਗਾ, ਸੈਂਟਰ 'ਚੋਂ ਅੱਧੇ ਇੰਚ ਦਾ ਆਊਗਾ ਅਤੇ ਇੰਨਾ ਵਧੀਆ ਪਲੇਟ ਪਊਗਾ ਨਾ ਤੁਹਾਡਾ ਕਿ ਤੁਹਾਨੂੰ ਦੁਬਾਰਾ ਉਧੇੜਨ ਦੀ ਲੋੜ ਜਿਹੜੀ ਆ ਉਹ ਨਹੀਂ ਪੈਣੀ। ਅਤੇ ਬਸ ਆਪਣਾ ਦੇਖੋ ਸ਼ਰਟ ਜਿਹੜੀ ਆ ਉਹ ਬਿਲਕੁਲ ਰੈਡੀ ਆ। ਇਸ ਤਰੀਕੇ ਨਾਲ ਆਪਣਾ ਜਿਹੜਾ ਲਾਈਨਿੰਗ ਵਾਲੀ ਸ਼ਰਟ ਵਾ ਸਾਰੀ ਪ੍ਰੋਪਰ ਤੁਹਾਨੂੰ ਆਪਾਂ ਲਾਈਵ ਦੇ ਵਿੱਚ ਜਿਹੜੀ ਆ ਉਹ ਵਿਖਾਤੀ। ਅਤੇ ਇਹਦਾ ਵੀ ਆਪਾਂ ਜਿਹੜਾ ਨੈਕ ਵਾ, ਜਿਸ ਤਰ੍ਹਾਂ ਬੈਕ ਸਾਈਡ ਦਾ ਕੱਟਿਆ ਸੀ, ਉਸੇ ਤਰੀਕੇ ਦੇ ਨਾਲ ਆਪਾਂ ਇਹਦਾ ਨੈਕ ਵੀ ਜਿਹੜਾ ਉਹ ਕੱਟ ਲੈਣਾ ਪੈਰ ਪੈਰ 'ਤੇ ਕਰਕੇ, ਇਸ ਤਰ੍ਹਾਂ ਪੈਰ ਪੈਰ ਦਾ ਮਾਰਜਨ ਛੱਡ ਕੇ। ਆਹ ਦੇਖੋ, ਤੇ ਜਿਹੜੀ ਇਹ ਫਿਟਿੰਗ ਵਾਲੀ ਸਿਲਾਈ ਆ ਉਹ ਆਪਾਂ ਹੁਣ ਅਗਲੇ ਲਾਈਵ ਦੇ ਵਿੱਚ ਤੁਹਾਨੂੰ ਹੋਰ ਕਿਸੇ ਸੂਟ ਦੇ ਨਾਲ ਮਿਲਾਂਗੇ। ਅਤੇ ਇਹ ਆਪਾਂ ਤੁਹਾਨੂੰ ਸਾਰਾ ਬਿਲਕੁਲ, ਕਿਉਂਕਿ ਹੁਣ ਥੋੜ੍ਹਾ ਸੌਖਾ ਹੀ ਹੈ ਕੰਮ, ਤੁਹਾਨੂੰ ਮਾੜਾ ਜਿਹਾ ਮੈਂ ਅੰਦਾਜ਼ਾ ਦੇ ਦਿੰਦੀ ਹਾਂ। ਆਹ ਦੇਖੋ, ਹੁਣ ਆਪਾਂ ਬਿਲਕੁਲ ਤੇ ਸ਼ਰਟ ਬਣ ਗਈ, ਆਮ ਨੋਰਮਲ ਸ਼ਰਟ ਵਾਂਗੂ ਸਾਰੀ ਆਪਣੀ ਜਿਹੜੀ ਇਹ ਸ਼ਰਟ ਬਣ ਗਈ ਆ। ਆਹ ਆਪਣਾ ਬੈਕ ਸਾਈਡ ਵਾ, ਇਹ ਵੀ ਆਪਾਂ ਲਾਈਵ ਦੇ ਵਿੱਚ ਹੀ ਤਿਆਰ ਕੀਤਾ ਵਾ, ਤੁਸੀਂ ਵੇਖ ਸਕਦੇ ਜੀ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਜਿੱਦਾਂ ਆਪਾਂ ਆਮ ਮੋਢਿਆਂ ਨਾਲ ਮੋਢੇ ਜੋੜੀ ਦੇ ਹੈ ਨਾ, ਉਸੇ ਤਰੀਕੇ ਨਾਲ ਮੋਢੇ ਜੋੜ ਕੇ ਅਤੇ ਆਪਾਂ ਇਹ ਸਾਰੀ ਜਿਹੜੀ ਆ ਫਿਟਿੰਗ ਵਾਲੀ ਸਿਲਾਈ ਆ ਉਹ ਕਰ ਦਾਂਗੇ ਅਤੇ ਬਿਲਕੁਲ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਸ਼ਰਟ ਆ ਉਹ ਤਿਆਰ ਹੋ ਗਈ। ਅਤੇ ਲਾਈਕ ਜ਼ਰੂਰ ਕਰਕੇ ਜਾਇਓ, ਜੇ ਤੁਸੀਂ ਮੇਰੇ ਲਾਈਵ ਦੇ ਵਿੱਚ ਆਏ, ਲਾਈਕ ਜ਼ਰੂਰ ਕਰਕੇ ਜਾਇਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੇ ਲਾਈਵ 'ਚ।
ਨੈੱਟ ਤੇ ਵਾਧੂ।